ਨਹੀਂ ਸੁਣੋ।
ਖੜ ਜਾ, ਖੜ ਜਾ ਯਾਰ।
ਮੁੜ ਕੇ ਮੁੱਕਰ ਜੂਗਾ ਯਾਰ ਉਹ।
ਬਈ ਚੁੱਪ ਕਰ ਤੂੰ।
ਚੁੱਪ ਕਰੇ।
ਨੰਬਰ ਤੇਰਾ ਇਹਨਾਂ ਦਾ ਕਿਵੇਂ ਆ ਗਿਆ? ਉਹਨੂੰ ਪੁੱਛੀ ਉਹ ਨੰਬਰ ਤੁਹਾਡੇ ਕੋਲ ਕਿਵੇਂ ਆ ਗਿਆ ਇਹਦਾ?
ਹੈਲੋ, ਹੈਲੋ, ਅ, ਬਾਈ ਜੀ, ਬਰੀਵਾਲ ਤੋਂ ਬੋਲਦੇ ਆ ਜੀ? ਤੁਸੀਂ ਕੌਣ ਬੋਲਦੇ ਹੋ ਜੀ?
ਗੱਲ ਕਰ।
ਬੋਲੇ।
ਅਰ- ਹੈਲੋ ਰਾਮ ਜੀ ਬੋਲਦਾ ਜੀ। ਰਾਮ ਜੀ ਕੌਣ? ਕਾਨੇ ਵਾਲੀ ਤੋਂ। ਹਾਂਜੀ। ਵੱਡੀ ਕਾਨੇ ਵਾਲੀ ਤੋਂ ਜੀ। ਹਾਂਜੀ। ਹੈਲੋ ਹੈਲੋ, ਉਹ ਵੱਡੀ ਕਾਨੇ ਵਾਲੀ ਤੋਂ ਬੋਲਦਾ ਰਾਮ ਜੀ।
ਦੱਸ ਨਾ ਮੈਂ ਫੜਿਆ ਹਾਂ।
ਤੇ ਕਿੱਥੇ ਡਿਊਟੀ ਆਪਣੀ?
ਹੁਣ ਕਿ ਟਰਾਂਸਫਾਰਮਰ ਲਾਉਣਾ ਫੜਿਆ।
ਓ ਯਾਰ ਆ ਨਾ ਮੁੰਡੇ ਨੂੰ ਛੱਡਣ ਜਾਂਦਾ ਸੀਗਾ।
ਇਹ ਨਾ ਜੀ ਟਰਾਂਸਫਾਰਮ ਲਾਈ ਜਾਂਦਾ ਸੀਗਾ ਤੇ ਇਹ ਪਕੜੇ ਗਏ ਆ ਦੋ ਜਣੇ। ਤੁਹਾਡਾ ਨੰਬਰ ਸੀਗਾ ਵਿੱਚ, ਤਾਂ ਹੀ ਤੁਹਾਨੂੰ ਲਾਇਆ ਜੀ ਫੋਨ। ਇਹ ਮਕਾਨ ਸਿੰਘ ਵਾਲਾ ਪਿੰਡ ਆ ਜੀ ਸਾਡਾ। ਅੱਛਾ। ਹਾਂ, ਤੇ ਇਹ ਦੋ ਜਣੇ ਸੀਗੇ, ਟਰਾਂਸਫਾਰਮ ਲਾਈ ਜਾਂਦੇ ਸੀਗੇ ਤੇ ਆ ਕੋਲੇ ਚਾਬੀਆਂ ਚੂਬੀਆਂ ਸਾਰਾ ਕੁਝ ਇਹਨਾਂ ਦੇ।
ਆ ਤੁਹਾਡਾ ਨੰਬਰ ਕੱਢ ਕੇ ਦਿੱਤਾ ਇਹਦਾ।
ਤੇ ਇਹਨੇ ਨੰਬਰ ਕੱਢ ਕੇ ਦਿੱਤਾ ਵੀ ਆਹ ਨੰਬਰ ਤੇ ਗੱਲ ਕਰੋ ਅਖੇ ਤੁਸੀਂ।
ਪਤਾ ਨਹੀਂ।
ਹੁਣ ਸਾਨੂੰ ਕੀ ਪਤਾ ਜੀ, ਇਹਦੇ ਇਹਦਾ ਹੀ ਫੋਨ ਆਇਆ ਸੀ ਤਾਂ ਮੈਨੂੰ ਕਹਿੰਦਾ ਵਿੱਚੋਂ ਫੋਨ ਲਾ ਦਿਓ। ਅਸੀਂ ਕਿਹਾ ਵੀ ਤੇਰੇ ਮਗਰ ਕੋਈ ਛਡਾਉਣ ਵਾਲਾ ਆਊਗਾ।
ਆਹ ਨੰਬਰ ਦਿੱਤਾ ਤੁਹਾਡਾ।
ਤੇ ਇਹਦੇ ਵਿੱਚ
ਮੈਂ ਨਹੀਂ ਜਾਣਦਾ, ਮੈਂ ਤਾਂ ਥਾਣੇ 'ਚ ਬੋਲੀ ਨਾ।
ਹਾਂਜੀ, ਬਰੀ ਵਾਲਿਆ ਪੀਪੀ ਲਿਖਿਆ ਜੀ ਇਹਨੇ ਤੁਹਾਡਾ, ਕਹਿੰਦਾ ਆਹ ਨੰਬਰ ਤੇ ਲਾਓ ਫੋਨ ਅਖੇ।
ਇੱਥੇ ਫੜਿਆ ਸੀ ਨਾ ਇਹ।
ਹਾਂਜੀ।
ਇੱਥੇ ਥਾਣੇ ਫੜਿਆ ਸੀ, ਪਰਚਾ ਹੋਇਆ ਸੀ ਇਹਨਾਂ ਤੇ।
ਅੱਛਾ ਜੀ।
ਉਹਨੂੰ ਕਿਤੇ ਰੋਟੀ ਰਾਟੀ ਤੇ ਨਹੀਂ ਉਹਨਾਂ ਨੂੰ ਕੋਈ ਲੈ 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 ਨੰਬਰ ਥਾਣੇ 'ਚ।
ਚਲੋ, ਨਾ ਕੀ ਤੁਹਾਡਾ ਜੀ? ਨਾ ਕੀ?
ਹੈਲੋ।
ਤੁਹਾਡਾ ਕੀ ਨਾਮ ਹੈ ਜੀ?
ਮੈਂ ਥਾਣੇ 'ਚ ਬੋਲੀ ਜਾਣਾ ਵੀਰੇ।
ਉਹ ਨਾਮ ਪੁੱਛਿਆ ਜੀ, ਤੁਹਾਡਾ ਨਾਮ ਕੀ ਹੈ ਜੀ?
ਹੈਲੋ।
ਮੈਂ ਕਿਹਾ ਤੁਹਾਡਾ ਕੀ ਨਾਮ ਹੈ ਜੀ?
ਮੈਂ ਅਖਬਾਰ ਬੋਲਦਾ ਵੀਰੇ।
ਹਾਂਜੀ।
ਅਖਬਾਰ ਬੋਲਦਾ ਵੀਰੇ।
ਠੀਕ ਠੀਕ ਹੈ ਜੀ, ਠੀਕ ਹੈ, ਓਕੇ।
ਤਾਂ ਕਿੱਥੋਂ ਲਈ ਫਿਰਦੇ ਕੁੜੀ ਜਾਵੇ ਇਹ।
ਠੀਕ।
ਚੋਰੀ ਵਾਲੇ ਦੋ ਤਿੰਨ।
ਹਾਂ।